ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਸਾਡੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਭਾਵ ਕਿ ਸਵੇਰੇ ਉੱਠਦਿਆਂ ਸਾਰ ਅਸੀਂ ਐਸਾ ਕੀ ਕਰੀਏ ਕਿ ਸਾਡਾ ਪੂਰਾ ਦਿਨ ਬੜਾ ਸੋਹਣਾ ਲੰਘੇ, ਸੋਹਣਾ ਬੀਤੇ। ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਦਿਨ ਨੂੰ ਸੋਹਣਾ ਬਣਾਉਣ ਦੇ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ ਅਤੇ ਕਿਹੜੀਆਂ ਚੀਜ਼ਾਂ ਕਰਕੇ ਸਾਡਾ ਦਿਨ ਖਰਾਬ ਹੋ ਸਕਦਾ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਸੰਗਤ ਜੀ, ਇਹ ਜੋ ਸਵੇਰੇ ਸਵੇਰ ਦਾ ਸਮਾਂ ਹੈ, ਜਦੋਂ ਆਪਾਂ ਉੱਠਦੇ ਹਾਂ, ਜਦੋਂ ਸਾਡੀ ਨੀਂਦ ਦੇ ਵਿੱਚੋਂ ਅੱਖ ਖੁੱਲ੍ਹਦੀ ਆ, ਇਹ ਸਮਾਂ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਇਹ ਸਮਾਂ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦਾ ਹੈ। ਜਿਸ ਤਰ੍ਹਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਉਸੇ ਤਰ੍ਹਾਂ ਦਾ ਹੀ ਸਾਡਾ ਬਾਕੀ ਦਿਨ ਬੀਤੇਗਾ। ਇਸ ਕਰਕੇ ਆਪਾਂ ਪੂਰੀ ਕੋਸ਼ਿਸ਼ ਕਰਨੀ ਆ ਕਿ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰੀਏ, ਤਾਂ ਜੋ ਸਾਡਾ ਪੂਰਾ ਦਿਨ ਵਧੀਆ ਲੰਘ ਸਕੇ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਉੱਠਦਿਆਂ ਸਾਰ ਦਾ ਜਿਹੜਾ ਪਹਿਲਾ ਅੱਧਾ ਪੌਣਾ ਘੰਟਾ ਏ, ਇਹਦੇ ਵੱਲ ਖਾਸ ਧਿਆਨ ਦੇਣਾ ਏ। ਇਸ ਵੇਲੇ ਦੇ ਲਈ ਅਸੀਂ ਕੁਝ ਖਾਸ ਨਿਯਮ ਤੈਅ ਕਰਨੇ ਆ, ਕੁਝ ਖਾਸ ਚੰਗੀਆਂ ਆਦਤਾਂ ਅਪਣਾਉਣੀਆਂ ਨੇ, ਕੁਝ ਚੰਗੇ ਕੰਮ ਕਰਨੇ ਨੇ ਅਤੇ ਲਗਾਤਾਰ ਕਰਨੇ ਆ। ਇਹ ਨਹੀਂ ਵੀ ਅੱਜ ਕਰ ਲਏ, ਕੱਲ੍ਹ ਨਹੀਂ ਕੀਤੇ, ਨਾ, ਰੋਜ਼-ਰੋਜ਼ ਸਵੇਰੇ ਉੱਠ ਕੇ ਸਾਡੇ ਦਿਨ ਦੀ ਸ਼ੁਰੂਆਤ ਇਸੇ ਤਰ੍ਹਾਂ ਹੋਣੀ ਚਾਹੀਦੀ ਆ। ਤਾਂ ਦੇਖਣਾ, ਜੇਕਰ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਬਣਾ ਲਈ, ਆਪਣਾ ਦਿਨ ਵਧੀਆ ਬਣਾ ਲਿਆ, ਤਾਂ ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਆ, ਪੂਰੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇਗਾ। ਤਾਂ ਫਿਰ ਆਓ ਗੱਲ ਕਰਦੇ ਹਾਂ ਵੀ ਸਵੇਰੇ ਉੱਠਦਿਆਂ ਸਾਰ ਦੇ ਸਾਡੇ ਨਿਯਮ ਆਦਤਾਂ ਕਿਹੜੀਆਂ ਹੋਣੀਆਂ ਚਾਹੀਦੀਆਂ। ਸਭ ਤੋਂ ਪਹਿਲਾ ਨਿਯਮ ਤਾਂ ਸਾਡੀ ਜ਼ਿੰਦਗੀ ਦਾ ਇਹ ਹੋਵੇ ਕਿ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਣਾ ਹੈ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ ਨਾ, ਸੱਚ ਕਰਕੇ ਜਾਣਿਓ, ਉਹਨਾਂ ਦੀ ਜ਼ਿੰਦਗੀ ਹੀ ਅੰਮ੍ਰਿਤਮਈ ਬਣ ਜਾਂਦੀ ਆ, ਕਿਉਂਕਿ ਇਹ ਵੇਲਾ ਹੀ ਬੜਾ ਪਾਵਰਫੁਲ ਵੇਲਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਤਨ ਮਨ ਦੇ ਪੱਖੋਂ ਬੜੇ ਤੰਦਰੁਸਤ ਨਰੋਏ ਰਹਿੰਦੇ ਨੇ। ਤਾਂ ਸਭ ਤੋਂ ਪਹਿਲਾਂ ਨਿਯਮ ਤਾਂ ਆਪਾਂ ਇਹੋ ਬਣਾਈਏ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਜਾਣਾ ਹੈ। ਫਿਰ ਉੱਠਦਿਆਂ ਸਾਰ ਜਦੋਂ ਹੀ ਨੀਂਦ ਦੇ ਵਿੱਚੋਂ ਸਾਨੂੰ ਜਾਗ ਆਈ, ਸਾਡੀ ਅੱਖ ਖੁੱਲ੍ਹੀ, ਤਾਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਆਪਣੇ ਮਨ ਨੂੰ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨਾਲ ਜੋੜ ਦੇਣਾ ਹੈ। ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਜਿਸ ਵੀ ਨਾਮ ਦੇ ਨਾਲ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ, ਉਹ ਨਾਮ ਜਾਪ ਕਰਨਾ ਸ਼ੁਰੂ ਕਰ ਦੇਣਾ। ਜਿਵੇਂ ਵਾਹਿਗੁਰੂ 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 ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਇੰਜ ਕਰਨ ਦੇ ਨਾਲ ਕੀ ਹੋਵੇਗਾ ਕਿ ਸਾਡੇ ਮਨ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਚਿੰਤਾ, ਪਰੇਸ਼ਾਨੀ, ਉਦਾਸੀ ਹਾਵੀ ਨਹੀਂ ਹੋ ਪਾਵੇਗੀ। ਕਈ ਵਾਰ ਪਿਛਲੇ ਬੀਤੇ ਦਿਨ ਦੇ ਵਿੱਚ ਸਾਡੇ ਨਾਲ ਕੁਝ ਐਸੀਆਂ ਘਟਨਾਵਾਂ ਹੋਈਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਮਨ ਬਹੁਤ ਦੁਖੀ ਹੋਇਆ ਹੁੰਦਾ ਹੈ, ਤਾਂ ਉਹ ਦੁੱਖ ਦੇਣ ਵਾਲੀਆਂ ਗੱਲਾਂ ਅਗਲੇ ਦਿਨ ਦੇ ਵਿੱਚ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਯਾਦ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਾਂ ਕਈ ਵਾਰ ਅਸੀਂ ਰਾਤ ਨੂੰ ਆਪਣੇ ਟੀਵੀ ਵਿੱਚ, ਮੋਬਾਈਲ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਦੇਖ ਕੇ ਸੁੱਤੇ ਹੁੰਦੇ ਹਾਂ ਕਿ ਉਹ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਯਾਦ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜੋ ਸਾਡੇ ਮਨ ਨੂੰ ਉਦਾਸੀ, ਪਰੇਸ਼ਾਨੀ ਦੇ ਨਾਲ ਭਰ ਦਿੰਦੀਆਂ ਨੇ। ਤਾਂ ਇਸ ਕਰਕੇ ਆਪਣੇ ਮਨ ਨੂੰ ਉਦਾਸ, ਪਰੇਸ਼ਾਨ ਹੋਣ ਤੋਂ ਬਚਾਉਣ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਕਿਉਂਕਿ ਜੇ ਸਵੇਰੇ ਸਵੇਰੇ ਇੱਦਾਂ ਦੀਆਂ ਚੀਜ਼ਾਂ ਸਾਡੇ ਮਨ ਵਿੱਚ ਆਈਆਂ ਤਾਂ ਪੂਰਾ ਦਿਨ ਖਰਾਬ ਹੋ ਜਾਵੇਗਾ, ਪੂਰਾ ਦਿਨ ਮਨ ਖਿਝਿਆ ਰਹੇਗਾ, ਸੁਭਾਅ ਵਿੱਚ ਚਿੜਚਿੜਾਪਣ ਰਹੇਗਾ, ਮਨ ਉਦਾਸ ਰਹੇਗਾ, ਅਸੀਂ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਪਰ ਜੇ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਉੱਠਾਂਗੇ, ਵਾਹਿਗੁਰੂ ਜੀ ਦੇ ਗਿਆਨ ਅਤੇ ਧਿਆਨ ਦੇ ਨਾਲ ਦਿਨ ਦੀ ਸ਼ੁਰੂਆਤ ਕਰਾਂਗੇ, ਤਾਂ ਪੂਰਾ ਦਿਨ ਬੜਾ ਸੋਹਣਾ ਬੀਤੇਗਾ, ਚੁਸਤੀ ਫੁਰਤੀ ਦੇ ਵਿੱਚ, ਪੂਰੀ ਚੜ੍ਹਦੀ ਕਲਾ ਦੇ ਵਿੱਚ ਬੀਤੇਗਾ। ਹਰ ਇੱਕ ਕੰਮ ਨੂੰ ਅਸੀਂ ਮਨ ਲਾ ਕੇ ਖੁਸ਼ ਹੋ ਕੇ ਕਰ ਪਾਵਾਂਗੇ। ਇਸ ਕਰਕੇ ਸਭ ਤੋਂ ਪਹਿਲਾ ਕੰਮ ਆਪਣਾ ਮਨ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਜੋੜਨਾ ਹੈ। ਇਹਨਾਂ ਪਰੇਸ਼ਾਨੀਆਂ, ਟੈਨਸ਼ਨਾਂ, ਨੈਗੇਟਿਵ ਵਿਚਾਰਾਂ ਤੋਂ ਆਪਣੇ ਆਪ ਨੂੰ ਦੂਰ ਰੱਖਣਾ ਹੈ। ਦੂਸਰਾ ਕੰਮ, ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ। ਸ਼ੁਕਰਾਨਾ ਕਰਨ ਦੇ ਨਾਲ ਸਾਡੇ ਅੰਦਰ ਦੀ ਨੈਗੇਟਿਵਿਟੀ ਦੂਰ ਹੁੰਦੀ ਆ, ਸਾਡਾ ਮਨ ਸਬਰ ਸੰਤੋਖ ਦੇ ਨਾਲ ਭਰ ਜਾਂਦਾ ਹੈ, ਸਾਡੇ ਅੰਦਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਮੁੱਕਦੀਆਂ ਨੇ। ਤਾਂ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ। ਸ਼ੁਕਰਾਨਾ ਕਰਕੇ ਹੀ ਪਤਾ ਲੱਗਦਾ ਏ ਕਿ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਏ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੈ ਅਤੇ ਉਹ ਵੀ ਬਿਨਾਂ ਬੋਲਿਆਂ, ਬਿਨਾਂ ਮੰਗਿਆਂ, ਜਿਹਦੀ ਅਸੀਂ ਕਦਰ ਹੀ ਨਹੀਂ ਕਰ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸੋਹਣਾ ਸਰੀਰ ਦਿੱਤਾ ਏ, ਇਹ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸੋਹਣਾ ਦਿਮਾਗ ਦਿੱਤਾ ਏ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸੋਹਣਾ ਘਰ ਪਰਿਵਾਰ ਦਿੱਤਾ ਏ, ਇਹ ਕਾਰੋਬਾਰ ਦਿੱਤਾ ਏ, ਕਿੰਨਾ ਕੁਝ ਵਾਹਿਗੁਰੂ ਜੀ ਨੇ ਦਿੱਤਾ ਏ। ਇਹ ਸਭ ਚੀਜ਼ਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਏ। ਤਾਂ ਦੇਖਣਾ ਮਨ ਦੀ ਜਿੰਨੀ ਨੈਗੇਟਿਵਿਟੀ ਆ, ਜਿੰਨੇ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ, ਸਭ ਦੂਰ ਹੋ ਜਾਣਗੇ। ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਵੇਗਾ। ਸਵੇਰੇ ਸਵੇਰ ਆਪਣੇ ਮਨ ਨੂੰ ਰਜਾਉਣਾ ਬਹੁਤ ਜ਼ਰੂਰੀ ਆ। ਆਪਣੇ ਮਨ ਦੇ ਖਾਲੀਪਣ ਨੂੰ ਦੂਰ ਕਰਨਾ ਹੈ, ਆਪਣੇ ਮਨ ਦੀ ਨਿਰਾਸ਼ਾ ਨੂੰ ਦੂਰ ਕਰਨਾ ਹੈ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਵਾਹਿਗੁਰੂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸ਼ੁਕਰਾਨਾ ਕਰਦਿਆਂ ਸ਼ਬਦ ਮੁੱਕ ਜਾਣਗੇ, ਪਰ ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤਾਂ ਦੀ ਗਿਣਤੀ ਨਹੀਂ ਮੁੱਕਦੀ। ਉਸ ਤੋਂ ਬਾਅਦ ਸਵੇਰੇ ਸਵੇਰ ਦਾ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਆ। ਸਵੇਰੇ ਸਵੇਰ ਉੱਠ ਕੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਦੇ ਨਾਲ ਸਰੀਰ ਵਿੱਚ ਚੁਸਤੀ ਫੁਰਤੀ ਆਵੇਗੀ। ਸਰੀਰ ਦਾ ਜੋ ਵੀ ਆਲਸ ਆ, ਉਹ ਦੂਰ ਹੋਵੇਗਾ। ਸਰੀਰ ਦੀ ਤੰਦਰੁਸਤੀ ਦੇ ਲਈ ਸਾਨੂੰ ਜੋ ਵੀ ਕਰਨਾ ਪਵੇ ਕਰਨਾ ਚਾਹੀਦਾ, ਕਿਉਂਕਿ ਸਰੀਰ ਦੀ ਤੰਦਰੁਸਤੀ ਸਭ ਤੋਂ ਜ਼ਰੂਰੀ ਆ। ਜੇ ਅਸੀਂ ਸਰੀਰਕ ਪੱਖੋਂ ਤੰਦਰੁਸਤ ਨਰੋਏ ਆ ਤਾਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਪਰ ਜੇ ਸਰੀਰ ਹੀ ਬਿਮਾਰ ਆ ਤਾਂ ਫਿਰ ਬੰਦੇ ਦੇ ਕੋਲ ਭਾਵੇਂ ਸਭ ਕੁਝ ਹੋਵੇ, ਧਨ ਦੌਲਤ ਸ਼ੋਹਰਤ, ਇਹ ਕੁਝ ਵੀ ਚੰਗਾ ਨਹੀਂ ਲੱਗਦਾ। ਤਾਂ ਸਰੀਰ ਵੱਲ ਧਿਆਨ ਦੇਣਾ ਹੈ। ਸਵੇਰੇ ਸਵੇਰ ਆਪਣੇ ਸਰੀਰ ਦੇ ਲਈ ਅੱਧਾ ਪੌਣਾ ਘੰਟਾ ਜ਼ਰੂਰ ਕੱਢਣਾ ਚਾਹੀਦਾ ਹੈ। ਸਵੇਰ ਦੀ ਸੈਰ, ਕਸਰਤ, ਯੋਗਾ, ਇਹ ਸਭ ਕੁਝ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਬਣਾਉਣ ਦੇ ਲਈ ਕਰਨਾ ਹੈ। ਸੈਰ ਕਰਦਿਆਂ ਹੋਇਆਂ ਜੇਕਰ ਨਾਲ ਸਿਮਰਨ ਕਰੀਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਆਪਣੇ ਆਪ ਨੂੰ ਨੈਗੇਟਿਵ ਚੀਜ਼ਾਂ, ਨੈਗੇਟਿਵ ਵਿਚਾਰਾਂ ਤੋਂ ਦੂਰ ਰੱਖਣਾ ਹੈ। ਸਿੱਧਾ ਸਿੱਧਾ ਕਹਿ ਲਈਏ ਕਿ ਸਵੇਰੇ ਸਵੇਰ ਆਪਣੇ ਆਪ ਨੂੰ ਆਪਣੇ ਮੋਬਾਈਲ ਤੋਂ ਦੂਰ ਰੱਖਣਾ, ਕਿਉਂਕਿ ਮੋਬਾਈਲ ਫੜਦੇ ਆ ਤਾਂ ਮੋਬਾਈਲ ਦੇ ਵਿੱਚ ਨਾ ਚਾਹੁੰਦਿਆਂ ਹੋਇਆਂ ਵੀ ਸਾਡੇ ਅੱਖਾਂ ਦੇ ਸਾਹਮਣੇ ਕੁਝ ਐਸੀਆਂ ਚੀਜ਼ਾਂ ਆ ਹੀ ਜਾਂਦੀਆਂ ਨੇ ਜੋ ਸਾਡੇ ਮਨ ਨੂੰ ਦੁਖੀ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ, ਸਾਡੇ ਮਨ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੀਆਂ ਨੇ। ਤਾਂ ਸਵੇਰੇ ਉੱਠਦਿਆਂ ਸਾਰ ਕਦੇ ਵੀ ਆਪਣਾ ਮੋਬਾਈਲ ਨਾ ਖੋਲ੍ਹੋ। ਪਹਿਲਾਂ ਆਪਣੇ ਪਾਠ ਪੂਜਾ ਕਰੋ, ਇਸ਼ਨਾਨ ਕਰੋ, ਕਸਰਤ ਕਰੋ, ਫਿਰ ਜਾ ਕੇ ਮੋਬਾਈਲ ਦੀ ਵਾਰੀ। ਕੁਝ ਲੋਕ ਕਹਿੰਦੇ ਸਵੇਰੇ ਉੱਠਦਿਆਂ ਸਾਰ ਆਪਣਾ ਚਿਹਰਾ ਸ਼ੀਸ਼ੇ ਵਿੱਚ ਨਹੀਂ ਦੇਖਣਾ ਚਾਹੀਦਾ, ਕਹਿੰਦੇ ਮਾੜਾ ਹੁੰਦਾ ਏ। ਤਾਂ ਇਹਦੇ ਪਿੱਛੇ ਕੋਈ ਵਹਿਮ ਜਾਂ ਭਰਮ ਨਹੀਂ ਆ। ਮਾੜਾ ਇਸ ਕਰਕੇ ਹੁੰਦਾ ਹੈ ਕਿਉਂਕਿ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਸਵੇਰੇ ਸਵੇਰੇ ਉੱਠਦਿਆਂ ਸਾਰ ਹੀ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖ ਕੇ ਆਪਣੇ ਵਿੱਚੋਂ ਕਈ ਤਰ੍ਹਾਂ ਦੇ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ। ਇੱਕ ਤਾਂ ਆਪਾਂ ਜਦੋਂ ਨੀਂਦ ਦੇ ਵਿੱਚੋਂ ਉੱਠਦੇ ਆ ਤਾਂ ਸਾਡਾ ਚਿਹਰਾ, ਸਾਡਾ ਰੂਪ ਕੁਝ ਹੋਰ ਹੀ ਬਣਿਆ ਹੁੰਦਾ ਏ। ਕਈਆਂ ਦੇ ਜ਼ਿਆਦਾ ਸੌਣ ਕਰਕੇ ਚਿਹਰੇ ਦੇ ਉੱਤੇ ਸੋਜ ਆ ਜਾਂਦੀ ਹੈ ਜਾਂ ਵਾਲ ਖਿੰਡੇ ਹੋਏ ਹੁੰਦੇ ਨੇ। ਤਾਂ ਕੁਝ ਲੋਕ ਸਵੇਰੇ ਸਵੇਰ ਉੱਠਦਿਆਂ ਸਾਰ ਆਪਣਾ ਚਿਹਰਾ ਦੇਖ ਕੇ ਆਪਣੇ ਵਿੱਚੋਂ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ। ਤਾਂ ਇਹ ਆਪਣੇ ਆਪ ਦੀ ਸਭ ਤੋਂ ਵੱਡੀ ਬੇਕਦਰੀ ਆ ਜਦੋਂ ਆਪਾਂ ਆਪਣੇ ਆਪ ਨੂੰ ਮਾੜਾ ਕਹਿੰਦੇ ਆ। ਵਾਹਿਗੁਰੂ ਅਕਾਲ ਪੁਰਖ ਜੀ ਨੇ ਜਿੱਦਾਂ ਦੇ ਵੀ ਬਣਾਇਆ ਏ, ਹਰ ਇੱਕ ਇਨਸਾਨ ਨੂੰ ਆਪੋ ਆਪਣਾ ਰੰਗ ਰੂਪ, ਕੱਦ ਕਾਠ, ਨੈਣ ਨਕਸ਼ ਦਿੱਤੇ ਨੇ। ਇਹ ਪਰਮਾਤਮਾ ਦੀ ਬਣਾਈ ਹੋਈ ਰਚਨਾ ਏ। ਪਰਮਾਤਮਾ ਦੀ ਬਣਾਈ ਹੋਈ ਰਚਨਾ ਕਦੇ ਗਲਤ ਨਹੀਂ ਹੁੰਦੀ। ਆਪਾਂ ਜਿੱਦਾਂ ਦੇ ਵੀ ਆ ਨਾ ਸੋਹਣੇ ਆ, ਆਪਣੇ ਆਪ ਨੂੰ ਸੋਹਣੇ ਕਹੋ, ਆਪਣੇ ਆਪ ਨੂੰ ਚੰਗੇ ਕਹੋ। ਪਰ ਸਾਡੇ ਵਿੱਚੋਂ ਬਹੁਤੇ ਲੋਕ ਤਾਂ ਆਪਣੇ ਆਪ ਦੀ ਬੇਕਦਰੀ ਕਰਨੀ ਸ਼ੁਰੂ ਕਰ ਦਿੰਦੇ ਆ, ਆਪਣੇ ਆਪ ਨੂੰ ਸਵੇਰੇ ਉੱਠ ਕੇ ਹੀ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੰਦੇ ਆ। ਮੇਰਾ ਰੰਗ ਕਿਸ ਤਰ੍ਹਾਂ ਦਾ ਏ, ਮੇਰਾ ਨੱਕ ਕਿਸ ਤਰ੍ਹਾਂ ਦਾ ਏ, ਮੇਰੇ ਨੈਣ ਨਕਸ਼, ਦੂਜਿਆਂ ਦੇ ਨਾਲ ਤੁਲਨਾ। ਤਾਂ ਇਸ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਵੀ ਉਹ ਸਵੇਰੇ ਉੱਠ ਕੇ ਆਪਣਾ ਚਿਹਰਾ ਨਾ ਹੀ ਦੇਖੋ ਤਾਂ ਚੰਗਾ ਏ, ਕਿਉਂਕਿ ਇਹਨਾਂ ਗੱਲਾਂ ਦਾ ਸਾਡੇ ਮਨ ਦੇ ਉੱਤੇ ਬੜਾ ਮਾੜਾ ਪ੍ਰਭਾਵ ਪੈਂਦਾ ਏ। ਅਸੀਂ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਆਪਣੇ ਤਿੱਖੇ ਬੋਲਾਂ ਕਰਕੇ, ਮਾੜੇ ਵਿਚਾਰਾਂ ਕਰਕੇ ਜ਼ਖਮੀ ਕਰ ਦਿੰਦੇ ਹਾਂ, ਝੰਜੋੜ ਕੇ ਰੱਖ ਦਿੰਦੇ ਹਾਂ। ਅੰਦਰ ਹੀ ਅੰਦਰ ਸਾਡਾ ਮਨ ਕਿੰਨਾ ਦੁਖੀ ਹੁੰਦਾ ਏ, ਇਹ ਸਾਨੂੰ ਨਹੀਂ ਪਤਾ ਹੁੰਦਾ। ਉਸ ਤੋਂ ਬਾਅਦ ਜੂਠੇ ਬਰਤਨਾਂ ਬਾਰੇ ਕਿਹਾ ਜਾਂਦਾ ਹੈ ਵੀ ਰਸੋਈ ਦੇ ਵਿੱਚ ਜੂਠੇ ਬਰਤਨ ਨਹੀਂ ਹੋਣੇ ਚਾਹੀਦੇ। ਜੋ ਵੀ ਚੀਜ਼ਾਂ ਸਾਡੇ ਮਨ ਨੂੰ ਦੁਖੀ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਖਿਝ ਆਉਂਦੀ ਆ, ਉਹਨਾਂ ਚੀਜ਼ਾਂ ਤੋਂ ਦੂਰ ਰਹੋ। ਜੇ ਆਪਾਂ ਦਿਨ ਦੀ ਸ਼ੁਰੂਆਤ ਵਧੀਆ ਕਰਨੀ ਆ, ਸਭ ਤੋਂ ਪਹਿਲਾਂ ਸਾਨੂੰ ਰਾਤ ਦੇ ਵੇਲੇ ਦਾ ਹੀ ਧਿਆਨ ਰੱਖਣਾ ਪੈਂਦਾ ਹੈ। ਰਾਤ ਨੂੰ ਕੁਝ ਵੀ ਇਹੋ ਜਿਹੀਆਂ ਚੀਜ਼ਾਂ ਦੇਖਦੇ ਹੋਏ ਨਹੀਂ ਸੌਣਾ, ਪੜ੍ਹਦੇ ਹੋਏ ਨਹੀਂ ਸੌਣਾ ਜੋ ਸਾਡੇ ਮਨ ਨੂੰ ਦੁਖੀ ਕਰਨ। ਕੋਈ ਵੀ ਐਸੀ ਗੱਲ ਮਨ ਵਿੱਚ ਸੋਚਦੇ ਸੋਚਦੇ ਨਹੀਂ ਸੌਣਾ ਜੋ ਸਾਡੇ ਮਨ ਨੂੰ ਦੁਖੀ ਕਰੇ, ਕਿਉਂਕਿ ਜੋ ਸੋਚਦੇ ਸੋਚਦੇ ਸੌਂ ਗਏ, ਉਹ ਸਾਰੀ ਰਾਤ ਸਾਡੇ ਮਨ ਵਿੱਚ ਚੱਲੇ ਜਾਵੇਗਾ ਅਤੇ ਦਿਨੇ ਉੱਠਦਿਆਂ ਸਾਰ ਫਿਰ ਤੋਂ ਉੱਥੋਂ ਹੀ ਕੰਮ ਫੇਰ ਸ਼ੁਰੂ ਹੋ ਜਾਵੇਗਾ। ਇਸ ਲਈ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ। ਰਾਤ ਨੂੰ ਜੋ ਵੀ ਆਪਣੇ ਕੰਮ ਧੰਦੇ ਨੇ ਉਹ ਨਿਬੇੜ ਕੇ ਸੌਣਾ ਚਾਹੀਦਾ ਹੈ। ਖਾਸ ਕਰਕੇ ਰਸੋਈ ਨੂੰ ਭੈਣਾਂ ਬੀਬੀਆਂ ਸਾਫ਼ ਸੁਥਰਾ ਕਰਕੇ ਸੌਵੋ। ਜਿਹੜੀਆਂ ਸਵੇਰੇ ਸਵੇਰ ਸਾਨੂੰ ਚੀਜ਼ਾਂ ਚਾਹੀਦੀਆਂ ਨੇ, ਇਹ ਤਿਆਰੀ ਰਾਤ ਨੂੰ ਹੀ ਕਰਕੇ ਸੌਣੀ ਚਾਹੀਦੀ ਆ।